ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਹਾਂਜੀ, ਇਸ ਵੀਡੀਓ ਦੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਟੀਮਾਂ ਸਾਰੀਆਂ ਜੋ ਆਪਾਂ ਨੂੰ ਕਲੀਅਰ ਹੋਈਆਂ ਤੇ ਜੋ ਕਮੇਟੀ ਵੱਲੋਂ ਆਪਾਂ ਨੂੰ ਪਲੇਅਰ ਕਲੀਅਰ ਹੋਏ ਆ, ਉਹ ਸਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਟੀਮਾਂ ਵਿੱਚ ਕਿਹੜੇ ਚੋਟੀ ਦੇ ਸੁਪਰਸਟਾਰ ਖੇਡਣਗੇ। ਅੱਜ ਜੇ ਆਪਾਂ ਗੱਲ ਕਰੀਏ ਜੋ ਬਡਬਰ ਬਰਨਾਲੇ ਦੇ ਕੱਪ ਤੇ ਜੋ ਪਹਿਲਾ ਇਨਾਮ ਦਿੱਤਾ ਜਾਵੇਗਾ ਕਬੱਡੀ ਓਪਨ ਦਾ 1 ਲੱਖ, ਦੂਜਾ ਇਨਾਮ 75,000, ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਜੇ ਆਪਾਂ ਖਿਡਾਰੀਆਂ ਤੇ ਟੀਮਾਂ ਬਾਰੇ ਗੱਲ ਕਰੀਏ, ਜੋ ਪਹਿਲੀ ਟੀਮ ਬਣ ਗਈ ਮਿੱਤਰੋ ਰਸ਼ੀਨ ਦੀ ਟੀਮ ਵਿੱਚ ਅੱਜ ਖੇਡੇਗਾ ਗੁਰਪ੍ਰੀਤ ਬਰੇ ਸਾਹਿਬ, ਖੁਸ਼ੀ ਕੰਡਿਆਣਾ, ਪੰਮਾ ਮੋਹਾਲੀ, ਸ਼ਫੀ ਰਸ਼ੀਨ, ਫਾਨਾ ਰਸ਼ੀਨ। ਇਹ ਚੋਟੀ ਦੀ ਟੀਮ ਅੱਜ ਖੇਡੇਗੀ ਬਡਬਰ ਜ਼ਿਲ੍ਹਾ ਬਰਨਾਲੇ ਦੇ ਕੱਪ ਤੇ। ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣ ਗਈ ਚੱਠੇਵਾਲ, ਜਿਸ ਵਿੱਚ ਖੇਡੇਗਾ ਜਾਦੂ ਚੱਠੇਵਾਲ, ਗਿੰਦੀ ਉਗੋਕੇ, ਪਰਮ ਕਾਲੋਕੇ, ਵਿੱਕੀ ਜਾਂਗਪੁਰ ਆਦਿ। ਚੋਟੀ ਦੀ ਟੀਮ ਇਹ ਵੀ ਖੇਡੇਗੀ ਅੱਜ ਬਡਬਰ ਜ਼ਿਲ੍ਹਾ ਬਰਨਾਲਾ ਦੇ ਕੱਪ ਤੇ। ਜੇ ਆਪਾਂ ਅਗਲੀ ਟੀਮ ਦੀ ਗੱਲ ਕਰੀਏ, ਅਗਲੀ ਟੀਮ ਬਣ ਗਈ ਚੱਕ ਦੇਸ ਰਾਜ, ਜਿਸ ਵਿੱਚ ਖੇਡੇਗਾ ਜਸ਼ਨ ਆਲਮਗੀਰ, ਡੀਲਾ ਜਾਂਡਲੀ, ਗੁਰਵਿੰਦਰ ਕਾਂਗਾ, ਮਿੱਠੂ ਚੱਕ ਦੇਸ ਰਾਜ, ਗੱਗੀ ਚੱਕ ਦੇਸ ਰਾਜ ਆਦਿ। ਇਹ ਵੀ ਚੋਟੀ ਦੀ ਟੀਮ ਖੇਡੇਗੀ ਅੱਜ ਬਡਬਰ ਜ਼ਿਲ੍ਹਾ ਬਰਨਾਲਾ ਦੇ ਕੱਪ ਤੇ। ਜੇ ਆਪਾਂ ਅਗਲੀ ਟੀਮ ਦੀ ਗੱਲ ਕਰੀਏ, ਅਗਲੀ ਟੀਮ ਬਣ ਗਈ ਜੋ ਹਰਿਆਣੇ ਦੀ ਆ ਮਿਰਜ਼ਾਪੁਰ, ਜਿਸ ਵਿੱਚ ਖੇਡੇਗਾ ਪ੍ਰਵੀਨ ਮਿਰਜ਼ਾਪੁਰ, ਅੰਕਿਤ ਨਿਡਾਣਾ, ਪਠਾਨ ਗੋਰਖਪੁਰ, ਅੰਕੁਰ ਬੁਲਹਾਰਾ, ਸ਼ੀਲੂ ਦੇ ਪਿੰਡ ਦਾ ਜੋ ਅੰਕੁਰ ਬੁਲਹਾਰਾ। ਇਹ ਚੋਟੀ ਦੀ ਟੀਮ ਲੈ ਕੇ ਪੁੱਜ ਰਿਹਾ ਅੱਜ ਪ੍ਰਵੀਨ ਹੋਣੀ ਬਡਬਰ ਦੇ ਕੱਪ ਤੇ। ਜੇ ਆਪਾਂ ਪਲੇਅਰਾਂ ਦੀ ਗੱਲ ਕਰੀਏ, ਪਲੇਅਰ ਇੱਥੇ ਜਿਵੇਂ ਆ ਸਾਰੇ ਹੀ ਚੋਟੀ ਦੇ ਸੁਪਰਸਟਾਰ ਖੇਡਣਗੇ: ਜਸ਼ਨ ਆਲਮਗੀਰ, ਛੋਟਾ ਨਾਥ, ਧਾਕੜ ਗੋਗੜੀਆਂ, ਗੁਰਪ੍ਰੀਤ ਬਰੇ ਸਾਹਿਬ, ਪੰਮਾ ਮੋਹਾਲੀ, ਸ਼ੈਂਟੀ ਘਰਾਚੋ, ਰਕੇਸ਼ ਬੋਪਰ, ਇੰਦਰ ਤਲਵੰਡੀ ਰਾਏ, ਭੋਲੂ ਮੋਰਖੀ, ਅਰਸ਼ ਲੋਹਗੜ੍ਹ, ਹੈਰੀ ਦਾਰਾਪੁਰ, ਸ਼ਫੀ ਰਸ਼ੀਨ, ਅਮਿਤ ਧਨੌਰੀ, ਢੀਲਾ ਜਾਂਡਲੀ, ਗੋਸ਼ਾ ਰੌਂਤਾ। ਭੂਰੀ ਛੰਨਾ ਦਾ ਜੇ 50% ਆ, ਕਿਉਂਕਿ ਪੱਕਾ ਕਲੀਅਰ ਨਹੀਂ, ਇਹਦੇ ਥੋੜ੍ਹੀ ਕੁ ਸੱਟ ਲੱਗ ਗਈ ਸੀ। ਪਰਮਾਤਮਾ ਕਿਰਪਾ ਕਰੇ ਵੀ ਠੀਕ ਹੋਵੇ ਤੇ ਅੱਜ ਖੇਡਦਾ ਨਜ਼ਰੀ ਪਵੇ ਬਡਬਰ ਦੇ ਕੱਪ ਤੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।